ਸੱਦਿਆ ਜਾਂਦਾ। ਤੇ ਸ਼ਿਕਾਇਤਾਂ ਮੁਤਾਬਕ ਜਿਹੜੇ ਕਈ ਮੈਂਬਰ, ਕਾਫੀ ਜ਼ਿਆਦਾ ਮੈਂਬਰ ਇਹੋ ਜਿਹੇ ਜਿਹੜੇ ਹੈਗੇ ਨੇ ਜੋ ਇਸ ਸੰਸਥਾ ਦੇ ਵਿੱਚ ਪਤਿਤ ਸਿੱਖ ਨੇ। ਕੋਈ ਵੀ Chief Khalsa Diwan ਦੇ ਜਿਹੜੇ ਕਰੀਬ ਚਾਰ ਸੌ ਤੋਂ ਲੈ ਕੇ ਦੋ ਸੌ ਅੱਸੀ ਜਿਹੜੇ ਚਾਰ ਸੌ ਜਿਹੜੇ ਸਦੱਸਿਆ ਹੈ, ਜਿਹਦੇ ਵਿੱਚੋਂ ਦੋ ਸੌ ਅੱਸੀ ਗੈਰ ਅੰਮ੍ਰਿਤਧਾਰੀ ਪਤਿਤ ਸਿੱਖ ਹੈਗੇ ਨੇ। ਸੰਵਿਧਾਨ ਦੇ ਅਨੁਸਾਰ ਪ੍ਰਤੇਕ ਸਦੱਸਿਆ, ਜਿੰਨੇ ਵੀ ਸਦੱਸਿਆ ਹੈਗੇ ਨੇ, ਅੰਮ੍ਰਿਤਧਾਰੀ ਸਿੱਖ ਹੋਣ ਦੇ ਲਾਜ਼ਮੀ ਚਾਹੀਦੇ ਸੀਗੇ, ਕਿਉਂਕਿ ਦੇ ਇੱਕ ਸਦੱਸਿਆ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਜਿਹੜੀ ਆ ਕੰਪਲੇਂਟ ਆਖੀ ਕੀਤੀ ਗਈ ਸੀ। ਸਤਨਾਮ ਸਿੰਘ ਜੋ ਹੈਗੇ ਨੇ ਸੀਕੀਡੀ ਦੇ। ਵੇਲੇ ਦੀ ਵੱਡੀ ਖਬਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ Sri Akaal Takht Sahib ਤੋਂ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਕਿ Sri Akaal Takht Sahib ਦੇ ਸਿੰਘ ਸਾਹਿਬ gianikuldeepsinghgargaj ਹੋਣਾ ਵੱਲੋਂ ਇੱਕ ਚਿੱਠੀ ਕੱਢੀ ਜਾਂਦੀ ਹੈ, ਜਿਸ ਦੇ ਵਿੱਚ ਕਿ ਜੋ Chief Khalsa Diwan ਦੇ ਜੋ ਮੈਂਬਰ ਸਾਹਿਬਾਨ, ਜੋ ਮੌਕੇ ਦੇ ਪ੍ਰਧਾਨ ਸਾਹਿਬਾਨ ਹੈਗੇ ਨੇ, ਉਹਨਾਂ ਨੂੰ ਜਿਹੜਾ Sri Akaal Takht Sahib ਦੇ ਉੱਤੇ ਸੱਦਿਆ ਜਾਂਦਾ, ਕਿਉਂਕਿ ਦੱਸਦੀ ਹੈ ਕਿ ਉਹਨਾਂ ਦੀ ਜਿਹੜੀਆਂ ਲਿਖਤੀਆਂ ਸ਼ਿਕਾਇਤਾਂ ਜਿਹੜੀਆਂ Chief Khalsa Diwan ਦੇ ਖਿਲਾਫ ਕਾਫੀ ਪਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਕਿ ਉਹਨਾਂ ਵੱਲੋਂ ਆਖਿਆ ਜਾਂਦਾ ਕਿ ਜੋ Chief Khalsa Diwan ਦੇ ਪ੍ਰਧਾਨ ਸਾਹਿਬਾਨ ਹੈਗੇ ਨੇ ਉਹ ਤਾਂ ਉਹਨਾਂ ਦੇ ਜਿਹੜੇ ਸਦੱਸਿਆ, ਜਿਹੜੇ ਮੈਂਬਰਸ ਹੈਗੇ ਨੇ, ਉਹ ਆਪਣਾ ਜਿਹੜਾ ਲਿਖਤੀ ਜਵਾਬ ਜੋ Sri Akaal Takht Sahib ਤੇ ਆ ਕੇ ਦੇਣ, ਕਿਉਂਕਿ ਜਦੋਂ ਇਹ Chief Khalsa Diwan ਸੰਸਥਾ ਜਦੋਂ ਬਣੀ ਸੀਗੀ ਤਾਂ ਉਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਪਤਿਤ ਸਿੱਖ ਜਿਹੜੇ ਨੇ ਉਹ ਨਹੀਂ ਰੱਖੇ ਜਾਣਗੇ, ਉਹ ਜਿਹੜੇ ਇਸ ਸੰਸਥਾ ਦੇ ਵਿੱਚ ਕਿਸੇ ਵੀ ਰੂਪ ਦੇ ਵਿੱਚ ਕੋਈ ਵੀ ਕੰਮ ਨਹੀਂ ਕਰਨਗੇ। ਲੇਕਿਨ ਹੁਣ ਜੋ ਲਿਖਤੀ ਸ਼ਿਕਾਇਤਾਂ ਮੁਤਾਬਕ ਜਿਹੜੇ ਕਈ ਮੈਂਬਰ, ਕਾਫੀ ਜ਼ਿਆਦਾ ਮੈਂਬਰ ਇਹੋ ਜਿਹੇ ਜਿਹੜੇ ਹੈਗੇ ਨੇ ਜੋ ਇਸ ਸੰਸਥਾ ਦੇ ਵਿੱਚ ਪਤਿਤ ਸਿੱਖ ਨੇ, ਕੋਈ ਵੀ ਗੁਰਸਿੱਖ ਨਹੀਂ ਹੈਗਾ, ਤਾਂ ਉਹਨਾਂ ਨੂੰ ਜੋ ਕਹਿ ਲਈਏ ਕਿ ਇਸ ਜਵਾਬ ਦੇ ਲਈ ਜੋ ਕਹਿ ਲਈਏ ਕਿ Sri Akaal Takht Sahib ਤੇ ਸਿੰਘ ਸਾਹਿਬ ਜੀ ਵੱਲੋਂ ਬੁਲਾਇਆ ਗਿਆ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇੱਕ ਵਾਰੀ ਉਹ ਜਿਹੜੀ ਚਿੱਠੀ ਆ ਉਹ ਵੀ ਜਿਹੜੀ ਸਾਂਝੀ ਕੀਤੀ ਜਾਵੇ। ਜਿਹੜੇ ਵੀ ਇਹ ਦਰਸ਼ਕ ਦੇਖ ਰਹੇ ਨੇ, Sri Akaal Takht Sahib ਤੋਂ ਇਹ ਜੋ ਚਿੱਠੀ ਨਿਕਲੀ ਆ, ਤਾਂ ਇਸ ਚਿੱਠੀ ਦੇ ਮੁਤਾਬਕ ਜੇ ਕਹਿ ਲਈਏ ਕਿ Sri Akaal Takht Sahib ਤੇ ਜੋ ਮੈਂਬਰ ਸਾਹਿਬਾਨ ਨੇ ਉਹ ਬੁਲਾਏ ਗਏ ਨੇ। ਮੈਂ ਇੱਕ ਵਾਰੀ ਤੁਹਾਨੂੰ ਇਹ ਚਿੱਠੀ ਵੀ ਪੜ੍ਹ ਕੇ ਜਿਹੜੀ ਆ ਸੁਣਾ ਦੇਣਾ, ਕਿਉਂਕਿ ਜੋ ਡਾਕਟਰ ਇੰਦਰਬੀਰ ਸਿੰਘ ਪ੍ਰਧਾਨ ਹੈਗੇ ਨੇ Chief Khalsa Diwan ਦੇ ਚੈਰੀਟੇਬਲ ਸੁਸਾਇਟੀ ਸ਼੍ਰੀ ਅੰਮ੍ਰਿਤਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਵਾਰੇ ਜੀਓ, ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ Sri Akaal Takht Sahib ਵਿਖੇ Chief Khalsa Diwan ਦੇ ਪ੍ਰਬੰਧ ਅਤੇ ਅਹੁਦੇਦਾਰਾਂ ਦੇ ਖਿਲਾਫ ਲਿਖਤੀ ਸ਼ਿਕਾਇਤਾਂ ਪੁੱਜੀਆਂ ਹਨ। ਇਸ ਸੰਬੰਧੀ ਜੋ ਸਤਿਕਾਰਯੋਗ ਜੀਓ ਸਾਹਿਬ ਜਥੇਦਾਰ Sri Akaal Takht Sahib ਜੀ ਵੱਲੋਂ ਹੋਏ ਆਦੇਸ਼ ਅਨੁਸਾਰ ਲਿਖਿਆ ਜਾਂਦਾ ਹੈ ਕਿ ਆਪ ਨੇ Chief Khalsa Diwan ਦੇ ਸਮੁੱਚੀ ਕਾਰਜਕਾਰੀ ਕਮੇਟੀ ਅਤੇ ਸਮੇਤ ਪੰਦਰਾਂ ਦਿਨਾਂ ਦੇ ਅੰਦਰ ਜਿਹੜਾ ਆਪਣਾ ਜਵਾਬ ਹੈ ਸਕੱਤਰੇਤ ਵਿਖੇ, ਜਿਹੜਾ ਸਿੰਘ ਸਾਹਿਬ ਜੀ ਦੇ ਦਫ਼ਤਰ ਜਾਂ ਸਕੱਤਰੇਤ Sri Akaal Takht Sahib ਵਿਖੇ ਜੋ ਅੱਗੇ ਪੰਥ ਦੇ ਅੱਗੇ ਰੱਖਣਾ ਹੈ। ਤਾਂ ਅਤੇ ਵਿਚਾਰ ਕਰਨ ਲਈ ਨਿੱਜੀ ਰੂਪ ਵਿੱਚ ਪਹੁੰਚਣ ਦੀ ਖੇਚਲ ਕਰਨੀ ਹੈ। ਤਾਂ ਉਹਨਾਂ ਨੂੰ ਆਪਣਾ ਜਵਾਬ ਦੇਣ ਲਈ ਵੀ ਬੁਲਾਇਆ ਗਿਆ ਤੇ ਨਾਲ ਉਹਨਾਂ ਨੂੰ ਇਹ ਵੀ ਆਖਿਆ ਗਿਆ ਕਿ ਇੱਥੇ ਪਹੁੰਚਿਆ ਵੀ ਜਾਵੇ। ਤਾਂ ਇਹ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਇਹ ਜੋ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਹਨ ਤੇ ਨਾਲ ਦੱਸ ਦਈਏ ਕਿ ਚੀਫ ਖਾਲਸਾ ਦੀਵਾਨ ਦੇ ਜਿਹੜੇ ਕਰੀਬ ਚਾਰ ਸੌ ਤੋਂ ਲੈ ਕੇ ਦੋ ਸੌ ਅੱਸੀ ਜਿਹੜੇ ਚਾਰ ਸੌ ਜਿਹੜੇ ਸਦੱਸਿਆ ਹੈ, ਜਿਹਦੇ ਵਿੱਚੋਂ ਦੋ ਸੌ ਅੱਸੀ ਗੈਰ ਅੰਮ੍ਰਿਤਧਾਰੀ ਪਤਿਤ ਸਿੱਖ ਹੈਗੇ ਨੇ। ਤਾਂ ਜਦ ਕਿ ਜਦੋਂ ਸੀਕੇਡੀ ਸੰਵਿਧਾਨ ਦੇ ਅਨੁਸਾਰ ਪ੍ਰਤੇਕ ਸਦੱਸਿਆ, ਜਿੰਨੇ ਵੀ ਸਦੱਸਿਆ ਹੈਗੇ ਨੇ, ਅੰਮ੍ਰਿਤਧਾਰੀ ਸਿੱਖ ਹੋਣ ਦੇ ਲਾਜ਼ਮੀ ਚਾਹੀਦੇ ਸੀਗੇ, ਕਿਉਂਕਿ ਜਿਹੜੇ ਜਿੰਨੇ ਵੀ ਸਿੱਖ ਹੈਗੇ ਸੀਗੇ ਇਹ ਸਾਰੇ ਲਾਜ਼ਮੀ ਚਾਹੀਦੇ ਸੀਗੇ। ਜਿੰਨੇ ਵੀ ਜੋ ਸੀਕੇਡੀ ਦੇ ਵਿੱਚ ਜਿਹੜੇ ਜੋ ਜੋਬ ਵੀ ਕਰਦੇ ਨੇ ਜਾਂ ਸੇਵਾ ਵੀ ਨਿਭਾਉਂਦੇ ਨੇ, ਤਾਂ ਸਾਰੇ ਜਾਣੇ ਜਿਹੜੇ ਇਸ ਦੇ ਵਿੱਚ ਜੋ ਅੰਮ੍ਰਿਤਧਾਰੀ ਜਿਹੜੇ ਉਹ ਚਾਹੀਦੇ ਸੀਗੇ। ਤਾਂ ਆਰੋਪਾਂ ਦੇ ਅਨੁਸਾਰ ਅੰਮ੍ਰਿਤਧਾਰੀ ਨਾ ਹੋਣ ਕਰਕੇ ਸੀਕੇਡੀ ਸਦੱਸਿਆ ਤੇ ਉਹਨਾਂ ਦੇ ਪ੍ਰਧਾਨ ਕਾਰਜਕਾਰੀ ਜਿਹੜੇ ਹੈਗੇ ਨੇ ਉਹਨਾਂ ਦੀ ਜਿਹੜੀ ਆ ਅਹਿਮ ਭੂਮਿਕਾ ਆਖੀ ਜਾਂਦੀ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਇਸ ਸਾਰੇ ਸੰਚਾਲਕ ਅਤੇ ਜਿੰਨੇ ਵੀ ਪ੍ਰਧਾਨ ਸਾਹਿਬਾਨ ਦੇ ਨਾਲ ਜਿੰਨੀ ਵੀ ਕਮੇਟੀ ਹੈਗੀ ਆ, ਤਾਂ ਸਾਰਿਆਂ ਨੂੰ ਹੁਣ Sri Akaal Takht Sahib ਜੀ ਦੇ ਅੱਗੇ ਜਾ ਕੇ ਜਿਹੜਾ ਪੇਸ਼ ਹੋਣਾ ਪਏਗਾ। ਤਾਂ ਮੁੰਬਈ ਦੇ ਇੱਕ ਸਦੱਸਿਆ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਜਿਹੜੀ ਆ ਕੰਪਲੇਂਟ ਆਖੀ ਕੀਤੀ ਗਈ ਸੀ, ਸਤਨਾਮ ਸਿੰਘ ਜੋ ਹੈਗੇ ਨੇ ਸੀਕੇਡੀ ਦੇ, ਤਾਂ ਉਹ ਉਹਨਾਂ ਦੀਆਂ ਕਈ ਸ਼ਿਕਾਇਤਾਂ ਜਿਹੜੀਆਂ ਨੇ ਉਸ ਤੋਂ ਦੇਖਦੇ ਹੋਏ ਹੁਣ ਇਹਨਾਂ ਸਾਰਿਆਂ ਨੂੰ ਜਿਹੜਾ ਸੀਕੇਡੀ ਵਿਖੇ ਜੋ ਕਹਿ ਲਈਏ ਕਿ ਸੀਕੇਡੀ ਚੀਫ ਖਾਲਸਾ ਦੀਵਾਨ ਦੇ ਜਿੰਨੇ ਵੀ ਮੈਂਬਰ ਹੈਗੇ ਨੇ ਇਹਨਾਂ ਨੂੰ ਹੁਣ Sri Akaal Takht Sahib ਦੇ ਅੱਗੇ ਜਾ ਕੇ ਪੇਸ਼ ਹੋਣਾ ਪਏਗਾ। ਪੰਦਰਾਂ ਦਿਨਾਂ ਦੇ ਅੰਦਰ ਜਿਹੜੇ ਆ ਜਵਾਬ ਦੇਣੇ ਪੈਣਗੇ, ਉੱਥੇ ਪਹੁੰਚਣਾ ਪਏਗਾ, ਲਿਖਤੀ ਰੂਪ ਦੇ ਵਿੱਚ ਜਵਾਬ ਲੈ ਕੇ ਪਹੁੰਚਣਾ ਪਏਗਾ, ਕਿਉਂਕਿ ਪਤਿਤ ਸਿੱਖ ਇਸ ਚੀਫ ਖਾਲਸਾ ਦੀਵਾਨ ਸੰਸਥਾ ਦੇ ਵਿੱਚ ਜੋ ਡਿਊਟੀ ਜਿਹੜੀ ਨਹੀਂ ਨਿਭਾ ਸਕਦੇ, ਉਸ ਦੇ ਵਿੱਚ ਕੰਮ ਇਸ ਅਦਾਰੇ ਦੇ ਵਿੱਚ ਇਸ ਸੰਸਥਾ ਦੇ ਵਿੱਚ ਕੰਮ ਨਹੀਂ ਕਰ ਸਕਦੇ। ਤਾਂ ਇਸ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਆਈ, ਜਿੱਥੇ ਕਿ Sri Akaal Takht Sahib ਦੇ ਸਿੰਘ ਸਾਹਿਬ ਵੱਲੋਂ ਕਾਰਵਾਈ ਕੀਤੀ ਗਈ ਹੈ, ਉਹਨਾਂ ਵੱਲੋਂ ਬੁਲਾਇਆ ਗਿਆ ਇਹਨਾਂ ਨੂੰ। ਤਾਂ ਹੁਣ ਦੇਖਦੇ ਹਾਂ ਕਿ ਪੰਦਰਾਂ ਦਿਨਾਂ ਦੇ ਅੰਦਰ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਜੋ ਇੰਦਰਬੀਰ ਸਿੰਘ ਨਿੱਝਰ ਹੈਗੇ ਨੇ ਉਹ ਕੀ ਜੋ ਆਪਣਾ ਫੈਸਲਾ ਜੋ ਕਹਿ ਲਈ, ਕਿਉਂਕਿ ਜੋ ਜਵਾਬ ਉਹਨਾਂ ਨੇ ਮੰਗਿਆ ਤਾਂ ਉਹ ਕੀ ਲਿਖਤੀ ਰੂਪ 'ਚ ਜਵਾਬ ਕੀ ਲੈ ਕੇ ਜਾਂਦੇ ਨੇ, ਇਹਦੀ ਵੀ ਕੱਲੀ ਕੱਲੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਚੀਫ ਖਾਲਸਾ ਦੀਵਾਨ ਦੇ ਜੋ ਮੈਂਬਰ ਸਾਹਿਬਾਨ, ਜੋ ਮੌਕੇ ਦੇ ਪ੍ਰਧਾਨ ਸਾਹਿਬਾਨ ਹੈਗੇ ਨੇ, ਉਹਨਾਂ ਨੂੰ ਜਿਹੜਾ Sri Akaal Takht Sahib ਦੇ ਉੱਤੇ ਸੱਦਿਆ ਜਾਂਦਾ। ਤੇ ਸ਼ਿਕਾਇਤਾਂ ਮੁਤਾਬਕ ਜਿਹੜੇ ਕਈ ਮੈਂਬਰ, ਕਾਫੀ ਜ਼ਿਆਦਾ ਮੈਂਬਰ ਇਹੋ ਜਿਹੇ ਜਿਹੜੇ ਹੈਗੇ ਨੇ ਜੋ ਇਸ ਸੰਸਥਾ ਦੇ ਵਿੱਚ ਪਤਿਤ ਸਿੱਖ ਨੇ। ਕੋਈ ਵੀ ਚੀਫ ਖਾਲਸਾ ਦੀਵਾਨ ਦੇ ਜਿਹੜੇ ਕਰੀਬ ਚਾਰ ਸੌ ਤੋਂ ਲੈ ਕੇ ਦੋ ਸੌ ਅੱਸੀ ਜਿਹੜੇ ਚਾਰ ਸੌ ਜਿਹੜੇ ਸਦੱਸਿਆ ਹੈ, ਜਿਹਦੇ ਵਿੱਚੋਂ ਦੋ ਸੌ ਅੱਸੀ ਗੈਰ ਅੰਮ੍ਰਿਤਧਾਰੀ ਪਤਿਤ ਸਿੱਖ ਹੈਗੇ ਨੇ। ਸੰਵਿਧਾਨ ਦੇ ਅਨੁਸਾਰ ਪ੍ਰਤੇਕ ਸਦੱਸਿਆ, ਜਿੰਨੇ ਵੀ ਸਦੱਸਿਆ ਹੈਗੇ ਨੇ, ਅੰਮ੍ਰਿਤਧਾਰੀ ਸਿੱਖ ਹੋਣ ਦੇ ਲਾਜ਼ਮੀ ਚਾਹੀਦੇ ਸੀਗੇ, ਕਿਉਂਕਿ ਦੇ ਇੱਕ ਸਦੱਸਿਆ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਜਿਹੜੀ ਆ ਕੰਪਲੇਂਟ ਆਖੀ ਕੀਤੀ ਗਈ ਸੀ, ਸਤਨਾਮ ਸਿੰਘ ਜੋ ਹੈਗੇ ਨੇ ਸੀਕੇਡੀ ਦੇ।
ਵੇਲੇ ਦੀ ਵੱਡੀ ਖਬਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ Sri Akaal Takht Sahib ਤੋਂ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਕਿ Sri Akaal Takht Sahib ਦੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਵੱਲੋਂ ਇੱਕ ਚਿੱਠੀ ਕੱਢੀ ਜਾਂਦੀ ਹੈ, ਜਿਸ ਦੇ ਵਿੱਚ ਕਿ ਜੋ Chief Khalsa Diwan ਦੇ ਜੋ ਮੈਂਬਰ ਸਾਹਿਬਾਨ, ਜੋ ਮੌਕੇ ਦੇ ਪ੍ਰਧਾਨ ਸਾਹਿਬਾਨ ਹੈਗੇ ਨੇ, ਉਹਨਾਂ ਨੂੰ ਜਿਹੜਾ Sri Akaal Takht Sahib ਦੇ ਉੱਤੇ ਸੱਦਿਆ ਜਾਂਦਾ, ਕਿਉਂਕਿ ਦੱਸਦੀ ਹੈ ਕਿ ਉਹਨਾਂ ਦੀ ਜਿਹੜੀਆਂ ਲਿਖਤੀਆਂ ਸ਼ਿਕਾਇਤਾਂ ਜਿਹੜੀਆਂ Chief Khalsa Diwan ਦੇ ਖਿਲਾਫ ਕਾਫੀ ਪਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਕਿ ਉਹਨਾਂ ਵੱਲੋਂ ਆਖਿਆ ਜਾਂਦਾ ਕਿ ਜੋ Chief Khalsa Diwan ਦੇ ਪ੍ਰਧਾਨ ਸਾਹਿਬਾਨ ਹੈਗੇ ਨੇ ਉਹ ਤਾਂ ਉਹਨਾਂ ਦੇ ਜਿਹੜੇ ਸਦੱਸਿਆ, ਜਿਹੜੇ ਮੈਂਬਰਸ ਹੈਗੇ ਨੇ, ਉਹ ਆਪਣਾ ਜਿਹੜਾ ਲਿਖਤੀ ਜਵਾਬ ਜੋ Sri Akaal Takht Sahib ਤੇ ਆ ਕੇ ਦੇਣ, ਕਿਉਂਕਿ ਜਦੋਂ ਇਹ Chief Khalsa Diwan ਸੰਸਥਾ ਜਦੋਂ ਬਣੀ ਸੀਗੀ ਤਾਂ ਉਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਪਤਿਤ ਸਿੱਖ ਜਿਹੜੇ ਨੇ ਉਹ ਨਹੀਂ ਰੱਖੇ ਜਾਣਗੇ, ਉਹ ਜਿਹੜੇ ਇਸ ਸੰਸਥਾ ਦੇ ਵਿੱਚ ਕਿਸੇ ਵੀ ਰੂਪ ਦੇ ਵਿੱਚ ਕੋਈ ਵੀ ਕੰਮ ਨਹੀਂ ਕਰਨਗੇ। ਲੇਕਿਨ ਹੁਣ ਜੋ ਲਿਖਤੀ ਸ਼ਿਕਾਇਤਾਂ ਮੁਤਾਬਕ ਜਿਹੜੇ ਕਈ ਮੈਂਬਰ, ਕਾਫੀ ਜ਼ਿਆਦਾ ਮੈਂਬਰ ਇਹੋ ਜਿਹੇ ਜਿਹੜੇ ਹੈਗੇ ਨੇ ਜੋ ਇਸ ਸੰਸਥਾ ਦੇ ਵਿੱਚ ਪਤਿਤ ਸਿੱਖ ਨੇ, ਕੋਈ ਵੀ ਗੁਰਸਿੱਖ ਨਹੀਂ ਹੈਗਾ, ਤਾਂ ਉਹਨਾਂ ਨੂੰ ਜੋ ਕਹਿ ਲਈਏ ਕਿ ਇਸ ਜਵਾਬ ਦੇ ਲਈ ਜੋ ਕਹਿ ਲਈਏ ਕਿ Sri Akaal Takht Sahib ਤੇ ਸਿੰਘ ਸਾਹਿਬ ਜੀ ਵੱਲੋਂ ਬੁਲਾਇਆ ਗਿਆ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇੱਕ ਵਾਰੀ ਉਹ ਜਿਹੜੀ ਚਿੱਠੀ ਆ ਉਹ ਵੀ ਜਿਹੜੀ ਸਾਂਝੀ ਕੀਤੀ ਜਾਵੇ। ਜਿਹੜੇ ਵੀ ਇਹ ਦਰਸ਼ਕ ਦੇਖ ਰਹੇ ਨੇ, Sri Akaal Takht Sahib ਤੋਂ ਇਹ ਜੋ ਚਿੱਠੀ ਨਿਕਲੀ ਆ, ਤਾਂ ਇਸ ਚਿੱਠੀ ਦੇ ਮੁਤਾਬਕ ਜੇ ਕਹਿ ਲਈਏ ਕਿ Sri Akaal Takht Sahib ਤੇ ਜੋ ਮੈਂਬਰ ਸਾਹਿਬਾਨ ਨੇ ਉਹ ਬੁਲਾਏ ਗਏ ਨੇ। ਮੈਂ ਇੱਕ ਵਾਰੀ ਤੁਹਾਨੂੰ ਇਹ ਚਿੱਠੀ ਵੀ ਪੜ੍ਹ ਕੇ ਜਿਹੜੀ ਆ ਸੁਣਾ ਦੇਣਾ, ਕਿਉਂਕਿ ਜੋ ਡਾਕਟਰ ਇੰਦਰਬੀਰ ਸਿੰਘ ਪ੍ਰਧਾਨ ਹੈਗੇ ਨੇ Chief Khalsa Diwan ਦੇ ਚੈਰੀਟੇਬਲ ਸੁਸਾਇਟੀ ਸ਼੍ਰੀ ਅੰਮ੍ਰਿਤਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਵਾਰੇ ਜੀਓ, ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ Sri Akaal Takht Sahib ਵਿਖੇ Chief Khalsa Diwan ਦੇ ਪ੍ਰਬੰਧ ਅਤੇ ਅਹੁਦੇਦਾਰਾਂ ਦੇ ਖਿਲਾਫ ਲਿਖਤੀ ਸ਼ਿਕਾਇਤਾਂ ਪੁੱਜੀਆਂ ਹਨ। ਇਸ ਸੰਬੰਧੀ ਜੋ ਸਤਿਕਾਰਯੋਗ ਜੀਓ ਸਾਹਿਬ ਜਥੇਦਾਰ Sri Akaal Takht Sahib ਜੀ ਵੱਲੋਂ ਹੋਏ ਆਦੇਸ਼ ਅਨੁਸਾਰ ਲਿਖਿਆ ਜਾਂਦਾ ਹੈ ਕਿ ਆਪ ਨੇ Chief Khalsa Diwan ਦੇ ਸਮੁੱਚੀ ਕਾਰਜਕਾਰੀ ਕਮੇਟੀ ਅਤੇ ਸਮੇਤ ਪੰਦਰਾਂ ਦਿਨਾਂ ਦੇ ਅੰਦਰ ਜਿਹੜਾ ਆਪਣਾ ਜਵਾਬ ਹੈ ਸਕੱਤਰੇਤ ਵਿਖੇ, ਜਿਹੜਾ ਸਿੰਘ ਸਾਹਿਬ ਜੀ ਦੇ ਦਫ਼ਤਰ ਜਾਂ ਸਕੱਤਰੇਤ Sri Akaal Takht Sahib ਵਿਖੇ ਜੋ ਅੱਗੇ ਪੰਥ ਦੇ ਅੱਗੇ ਰੱਖਣਾ ਹੈ, ਤਾਂ ਅਤੇ ਵਿਚਾਰ ਕਰਨ ਲਈ ਨਿੱਜੀ ਰੂਪ ਵਿੱਚ ਪਹੁੰਚਣ ਦੀ ਖੇਚਲ ਕਰਨੀ ਹੈ। ਤਾਂ ਉਹਨਾਂ ਨੂੰ ਆਪਣਾ ਜਵਾਬ ਦੇਣ ਲਈ ਵੀ ਬੁਲਾਇਆ ਗਿਆ ਤੇ ਨਾਲ ਉਹਨਾਂ ਨੂੰ ਇਹ ਵੀ ਆਖਿਆ ਗਿਆ ਕਿ ਇੱਥੇ ਪਹੁੰਚਿਆ ਵੀ ਜਾਵੇ। ਤਾਂ ਇਹ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਇਹ ਜੋ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਹਨ, ਤੇ ਨਾਲ ਦੱਸ ਦਈਏ ਕਿ Chief Khalsa Diwan ਦੇ ਜਿਹੜੇ ਕਰੀਬ ਚਾਰ ਸੌ ਤੋਂ ਲੈ ਕੇ ਦੋ ਸੌ ਅੱਸੀ ਜਿਹੜੇ ਚਾਰ ਸੌ ਜਿਹੜੇ ਸਦੱਸਿਆ ਹੈ, ਜਿਹਦੇ ਵਿੱਚੋਂ ਦੋ ਸੌ ਅੱਸੀ ਗੈਰ ਅੰਮ੍ਰਿਤਧਾਰੀ ਪਤਿਤ ਸਿੱਖ ਹੈਗੇ ਨੇ। ਤਾਂ ਜਦ ਕਿ ਜਦੋਂ ਸੀਕੇਡੀ ਸੰਵਿਧਾਨ ਦੇ ਅਨੁਸਾਰ ਪ੍ਰਤੇਕ ਸਦੱਸਿਆ, ਜਿੰਨੇ ਵੀ ਸਦੱਸਿਆ ਹੈਗੇ ਨੇ, ਅੰਮ੍ਰਿਤਧਾਰੀ ਸਿੱਖ ਹੋਣ ਦੇ ਲਾਜ਼ਮੀ ਚਾਹੀਦੇ ਸੀਗੇ, ਕਿਉਂਕਿ ਜਿਹੜੇ ਜਿੰਨੇ ਵੀ ਸਿੱਖ ਹੈਗੇ ਸੀਗੇ ਇਹ ਸਾਰੇ ਲਾਜ਼ਮੀ ਚਾਹੀਦੇ ਸੀਗੇ। ਜਿੰਨੇ ਵੀ ਜੋ ਸੀਕੇਡੀ ਦੇ ਵਿੱਚ ਜਿਹੜੇ ਜੋ ਜੋਬ ਵੀ ਕਰਦੇ ਨੇ ਜਾਂ ਸੇਵਾ ਵੀ ਨਿਭਾਉਂਦੇ ਨੇ, ਤਾਂ ਸਾਰੇ ਜਾਣੇ ਜਿਹੜੇ ਇਸ ਦੇ ਵਿੱਚ ਜੋ ਅੰਮ੍ਰਿਤਧਾਰੀ ਜਿਹੜੇ ਉਹ ਚਾਹੀਦੇ ਸੀਗੇ। ਤਾਂ ਆਰੋਪਾਂ ਦੇ ਅਨੁਸਾਰ ਅੰਮ੍ਰਿਤਧਾਰੀ ਨਾ ਹੋਣ ਕਰਕੇ ਸੀਕੇਡੀ ਸਦੱਸਿਆ ਤੇ ਉਹਨਾਂ ਦੇ ਪ੍ਰਧਾਨ ਕਾਰਜਕਾਰੀ ਜਿਹੜੇ ਹੈਗੇ ਨੇ, ਉਹਨਾਂ ਦੀ ਜਿਹੜੀ ਆ ਅਹਿਮ ਭੂਮਿਕਾ ਆਖੀ ਜਾਂਦੀ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਇਸ ਸਾਰੇ ਸੰਚਾਲਕ ਅਤੇ ਜਿੰਨੇ ਵੀ ਪ੍ਰਧਾਨ ਸਾਹਿਬਾਨ ਦੇ ਨਾਲ ਜਿੰਨੀ ਵੀ ਕਮੇਟੀ ਹੈਗੀ ਆ, ਤਾਂ ਸਾਰਿਆਂ ਨੂੰ ਹੁਣ Sri Akaal Takht Sahib ਜੀ ਦੇ ਅੱਗੇ ਜਾ ਕੇ ਜਿਹੜਾ ਪੇਸ਼ ਹੋਣਾ ਪਏਗਾ। ਤਾਂ ਮੁੰਬਈ ਦੇ ਇੱਕ ਸਦੱਸਿਆ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਜਿਹੜੀ ਆ ਕੰਪਲੇਂਟ ਆਖੀ ਕੀਤੀ ਗਈ ਸੀ, ਸਤਨਾਮ ਸਿੰਘ ਜੋ ਹੈਗੇ ਨੇ ਸੀਕੇਡੀ ਦੇ, ਤਾਂ ਉਹਨਾਂ ਦੀਆਂ ਕਈ ਸ਼ਿਕਾਇਤਾਂ ਜਿਹੜੀਆਂ ਨੇ ਉਸ ਤੋਂ ਦੇਖਦੇ ਹੋਏ ਹੁਣ ਇਹਨਾਂ ਸਾਰਿਆਂ ਨੂੰ ਜਿਹੜਾ ਸੀਕੇਡੀ ਵਿਖੇ, ਜੋ ਕਹਿ ਲਈਏ ਕਿ ਸੀਕੇਡੀ Chief Khalsa Diwan ਦੇ ਜਿੰਨੇ ਵੀ ਮੈਂਬਰ ਹੈਗੇ ਨੇ, ਇਹਨਾਂ ਨੂੰ ਹੁਣ Sri Akaal Takht Sahib ਦੇ ਅੱਗੇ ਜਾ ਕੇ ਪੇਸ਼ ਹੋਣਾ ਪਏਗਾ। ਪੰਦਰਾਂ ਦਿਨਾਂ ਦੇ ਅੰਦਰ ਜਿਹੜੇ ਆ ਜਵਾਬ ਦੇਣੇ ਪੈਣਗੇ, ਉੱਥੇ ਪਹੁੰਚਣਾ ਪਏਗਾ, ਲਿਖਤੀ ਰੂਪ ਦੇ ਵਿੱਚ ਜਵਾਬ ਲੈ ਕੇ ਪਹੁੰਚਣਾ ਪਏਗਾ, ਕਿਉਂਕਿ ਪਤਿਤ ਸਿੱਖ ਇਸ Chief Khalsa Diwan ਸੰਸਥਾ ਦੇ ਵਿੱਚ ਜੋ ਡਿਊਟੀ ਜਿਹੜੀ ਨਹੀਂ ਨਿਭਾ ਸਕਦੇ, ਉਸ ਦੇ ਵਿੱਚ ਕੰਮ ਇਸ ਅਦਾਰੇ ਦੇ ਵਿੱਚ, ਇਸ ਸੰਸਥਾ ਦੇ ਵਿੱਚ ਕੰਮ ਨਹੀਂ ਕਰ ਸਕਦੇ। ਤਾਂ ਇਸ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਆਈ, ਜਿੱਥੇ ਕਿ Sri Akaal Takht Sahib ਦੇ ਸਿੰਘ ਸਾਹਿਬ ਵੱਲੋਂ ਕਾਰਵਾਈ ਕੀਤੀ ਗਈ ਹੈ, ਉਹਨਾਂ ਵੱਲੋਂ ਬੁਲਾਇਆ ਗਿਆ ਇਹਨਾਂ ਨੂੰ। ਤਾਂ ਹੁਣ ਦੇਖਦੇ ਹਾਂ ਕਿ ਪੰਦਰਾਂ ਦਿਨਾਂ ਦੇ ਅੰਦਰ Chief Khalsa Diwan ਦੇ ਪ੍ਰਧਾਨ ਜੋ ਇੰਦਰਬੀਰ ਸਿੰਘ ਨਿੱਝਰ ਹੈਗੇ ਨੇ, ਉਹ ਕੀ ਜੋ ਆਪਣਾ ਫੈਸਲਾ ਜੋ ਕਹਿ ਲਈ, ਕਿਉਂਕਿ ਜੋ ਜਵਾਬ ਉਹਨਾਂ ਨੇ ਮੰਗਿਆ ਤਾਂ ਉਹ ਕੀ ਲਿਖਤੀ ਰੂਪ 'ਚ ਜਵਾਬ ਕੀ ਲੈ ਕੇ ਜਾਂਦੇ ਨੇ, ਇਹਦੀ ਵੀ ਕੱਲੀ ਕੱਲੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। Chief Khalsa Diwan ਦੇ ਜੋ ਮੈਂਬਰ ਸਾਹਿਬਾਨ, ਜੋ ਮੌਕੇ ਦੇ ਪ੍ਰਧਾਨ ਸਾਹਿਬਾਨ ਹੈਗੇ ਨੇ, ਉਹਨਾਂ ਨੂੰ ਜਿਹੜਾ Sri Akaal Takht Sahib ਦੇ ਉੱਤੇ ਸੱਦਿਆ ਜਾਂਦਾ। ਤੇ ਸ਼ਿਕਾਇਤਾਂ ਮੁਤਾਬਕ ਜਿਹੜੇ ਕਈ ਮੈਂਬਰ, ਕਾਫੀ ਜ਼ਿਆਦਾ ਮੈਂਬਰ ਇਹੋ ਜਿਹੇ ਜਿਹੜੇ ਹੈਗੇ ਨੇ ਜੋ ਇਸ ਸੰਸਥਾ ਦੇ ਵਿੱਚ ਪਤਿਤ ਸਿੱਖ ਨੇ। ਕੋਈ ਵੀ Chief Khalsa Diwan ਦੇ ਜਿਹੜੇ ਕਰੀਬ ਚਾਰ ਸੌ ਤੋਂ ਲੈ ਕੇ ਦੋ ਸੌ ਅੱਸੀ ਜਿਹੜੇ ਚਾਰ ਸੌ ਜਿਹੜੇ ਸਦੱਸਿਆ ਹੈ, ਜਿਹਦੇ ਵਿੱਚੋਂ ਦੋ ਸੌ ਅੱਸੀ ਗੈਰ ਅੰਮ੍ਰਿਤਧਾਰੀ ਪਤਿਤ ਸਿੱਖ ਹੈਗੇ ਨੇ। ਸੰਵਿਧਾਨ ਦੇ ਅਨੁਸਾਰ ਪ੍ਰਤੇਕ ਸਦੱਸਿਆ, ਜਿੰਨੇ ਵੀ ਸਦੱਸਿਆ ਹੈਗੇ ਨੇ, ਅੰਮ੍ਰਿਤਧਾਰੀ ਸਿੱਖ ਹੋਣ ਦੇ ਲਾਜ਼ਮੀ ਚਾਹੀਦੇ ਸੀਗੇ, ਕਿਉਂਕਿ ਦੇ ਇੱਕ ਸਦੱਸਿਆ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਜਿਹੜੀ ਆ ਕੰਪਲੇਂਟ ਆਖੀ ਕੀਤੀ ਗਈ ਸੀ, ਸਤਨਾਮ ਸਿੰਘ ਜੋ ਹੈਗੇ ਨੇ ਸੀਕੇਡੀ ਦੇ। ਵੇਲੇ ਦੀ ਵੱਡੀ ਖਬਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ Sri Akaal Takht Sahib ਤੋਂ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਕਿ Sri Akaal Takht Sahib ਦੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਵੱਲੋਂ ਇੱਕ ਚਿੱਠੀ ਕੱਢੀ ਜਾਂਦੀ ਹੈ, ਜਿਸ ਦੇ ਵਿੱਚ ਕਿ ਜੋ Chief Khalsa Diwan ਦੇ ਜੋ ਮੈਂਬਰ ਸਾਹਿਬਾਨ, ਜੋ ਮੌਕੇ ਦੇ ਪ੍ਰਧਾਨ ਸਾਹਿਬਾਨ ਹੈਗੇ ਨੇ, ਉਹਨਾਂ ਨੂੰ ਜਿਹੜਾ Sri Akaal Takht Sahib ਦੇ ਉੱਤੇ ਸੱਦਿਆ ਜਾਂਦਾ, ਕਿਉਂਕਿ ਦੱਸ ਦਈਏ ਕਿ ਉਹਨਾਂ ਦੀ ਜਿਹੜੀਆਂ ਲਿਖਤੀਆਂ ਸ਼ਿਕਾਇਤਾਂ ਜਿਹੜੀਆਂ Chief Khalsa Diwan ਦੇ ਖਿਲਾਫ ਕਾਫੀ ਪਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਕਿ ਉਹਨਾਂ ਵੱਲੋਂ ਆਖਿਆ ਜਾਂਦਾ ਕਿ ਜੋ Chief Khalsa Diwan ਦੇ ਪ੍ਰਧਾਨ ਸਾਹਿਬਾਨ ਹੈਗੇ ਨੇ ਉਹ ਤਾਂ ਉਹਨਾਂ ਦੇ ਜਿਹੜੇ ਸਦੱਸਿਆ, ਜਿਹੜੇ ਮੈਂਬਰਸ ਹੈਗੇ ਨੇ, ਉਹ ਆਪਣਾ ਜਿਹੜਾ ਲਿਖਤੀ ਜਵਾਬ ਜੋ Sri Akaal Takht Sahib ਤੇ ਆ ਕੇ ਦੇਣ, ਕਿਉਂਕਿ ਜਦੋਂ ਇਹ Chief Khalsa Diwan ਸੰਸਥਾ ਜਦੋਂ ਬਣੀ ਸੀਗੀ ਤਾਂ ਉਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਪਤਿਤ ਸਿੱਖ ਜਿਹੜੇ ਨੇ ਉਹ ਨਹੀਂ ਰੱਖੇ ਜਾਣਗੇ, ਉਹ ਜਿਹੜੇ ਇਸ ਸੰਸਥਾ ਦੇ ਵਿੱਚ ਕਿਸੇ ਵੀ ਰੂਪ ਦੇ ਵਿੱਚ ਕੋਈ ਵੀ ਕੰਮ ਨਹੀਂ ਕਰਨਗੇ। ਲੇਕਿਨ ਹੁਣ ਜੋ ਲਿਖਤੀ ਸ਼ਿਕਾਇਤਾਂ ਮੁਤਾਬਕ ਜਿਹੜੇ ਕਈ ਮੈਂਬਰ, ਕਾਫੀ ਜ਼ਿਆਦਾ ਮੈਂਬਰ ਇਹੋ ਜਿਹੇ ਜਿਹੜੇ ਹੈਗੇ ਨੇ ਜੋ ਇਸ ਸੰਸਥਾ ਦੇ ਵਿੱਚ ਪਤਿਤ ਸਿੱਖ ਨੇ, ਕੋਈ ਵੀ ਗੁਰਸਿੱਖ ਨਹੀਂ ਹੈਗਾ, ਤਾਂ ਉਹਨਾਂ ਨੂੰ ਜੋ ਕਹਿ ਲਈਏ ਕਿ ਇਸ ਜਵਾਬ ਦੇ ਲਈ ਜੋ ਕਹਿ ਲਈਏ ਕਿ Sri Akaal Takht Sahib ਤੇ ਸਿੰਘ ਸਾਹਿਬ ਜੀ ਵੱਲੋਂ ਬੁਲਾਇਆ ਗਿਆ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇੱਕ ਵਾਰੀ ਉਹ ਜਿਹੜੀ ਚਿੱਠੀ ਆ ਉਹ ਵੀ ਜਿਹੜੀ ਸਾਂਝੀ ਕੀਤੀ ਜਾਵੇ। ਜਿਹੜੇ ਵੀ ਇਹ ਦਰਸ਼ਕ ਦੇਖ ਰਹੇ ਨੇ, Sri Akaal Takht Sahib ਤੋਂ ਇਹ ਜੋ ਚਿੱਠੀ ਨਿਕਲੀ ਆ ਤਾਂ ਇਸ ਚਿੱਠੀ ਦੇ ਮੁਤਾਬਕ ਜੇ ਕਹਿ ਲਈਏ ਕਿ Sri Akaal Takht Sahib ਤੇ ਜੋ ਮੈਂਬਰ ਸਾਹਿਬਾਨ ਨੇ ਉਹ ਬੁਲਾਏ ਗਏ ਨੇ। ਮੈਂ ਇੱਕ ਵਾਰੀ ਤੁਹਾਨੂੰ ਇਹ ਚਿੱਠੀ ਵੀ ਪੜ੍ਹ ਕੇ ਜਿਹੜੀ ਆ ਸੁਣਾ ਦੇਣਾ, ਕਿਉਂਕਿ ਜੋ ਡਾਕਟਰ ਇੰਦਰਬੀਰ ਸਿੰਘ ਪ੍ਰਧਾਨ ਹੈਗੇ ਨੇ Chief Khalsa Diwan ਦੇ ਚੈਰੀਟੇਬਲ ਸੁਸਾਇਟੀ ਸ਼੍ਰੀ ਅੰਮ੍ਰਿਤਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਵਾਰੇ ਜੀਓ, ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ Sri Akaal Takht Sahib ਵਿਖੇ Chief Khalsa Diwan ਦੇ ਪ੍ਰਬੰਧ ਅਤੇ ਅਹੁਦੇਦਾਰਾਂ ਦੇ ਖਿਲਾਫ ਲਿਖਤੀ ਸ਼ਿਕਾਇਤਾਂ ਪੁੱਜੀਆਂ ਹਨ। ਇਸ ਸੰਬੰਧੀ ਜੋ ਸਤਿਕਾਰਯੋਗ ਜੀਓ ਸਾਹਿਬ ਜਥੇਦਾਰ ਸ਼੍ਰੀ ਅਕਾਲ